ਉਹ ਮੈਂ ਲਿਆਉਣਾ ਕੱਢ ਕੇ ਜੀ।
ਪਾਣੀ 'ਚ ਖੰਡ ਪਾ ਕੇ ਲੈ ਆਉਣੀ ਉਹਨੇ। ਨਿੰਬੂ ਦਾ ਪਊਗਾ। ਨਹੀਂ।
ਉਹ ਵਾਵਾ ਜੀ ਲੱਗਾ ਰਹਿੰਦਾ ਫਿਰ
ਹੈਂ?
ਉਹ ਜੀ ਦੋ ਵਾਲੀ ਚੀਜ਼ ਹੈ।
ਜੈਨ ਨਾ ਵਾਵਾ ਜੀ ਲੱਗਾ ਰਹਿੰਦਾ
ਭਾਈ ਬੜੇ ਰੰਗਲੇ ਦਿਨ ਸੀ ਹਨਾ ਉਹ ਵਾਲੇ।
ਹੈ।
ਚਲੋ ਚੇਂਜ।
ਮੈਂ ਕਿਹਾ ਬੜੇ ਰੰਗਲੇ ਦਿਨ ਸੀ ਆਪਣੇ ਉਹ, ਸੁਨਹਿਰੀ ਯਾਦਾਂ ਸੀ ਉਹ।
ਤੇ ਹੋਰ ਉਹ ਦਿਨ ਚੇਤੇ ਕਰ ਕਰਕੇ ਯਾਦ ਕਰੀਦਾ।
ਆ ਗੋਲਡਨ ਦਿਨ ਸੀ ਉਹ ਵਾਲੇ।
ਚੇਂਜ।
ਸਾਰੇ ਵਧੀਆ ਸੀ ਬੰਦੇ। ਹਾਂ,
ਅੰਕਲ ਨੂੰ ਕਬੂਤਰ ਕਬੂਤਰ ਵਾਲੀ ਯਾਦ ਕਰੀਦੀ ਹੁੰਦੀ।
ਕਿਉਂ ਅੰਕਲ ਨੇ ਕਬੂਤਰ ਵਾਲੀ ਕੀਤੀ ਬੜੀ ਸੀ ਉਹ ਵਾਲੀ।
ਹਾਂ,
ਚੇਂਜ।
ਹੋਰ ਕੋਈ ਕਰਨ ਨਾ ਕਰਨ, ਉੱਥੇ ਆਣ ਕੇ ਐ ਕਾਇਮ ਹੋ ਜਾਂਦੇ ਹੁੰਦੇ ਸੀ।
ਅੰਕਲ ਨੂੰ ਇਹ ਸੀ ਮੇਰਾ ਉੱਠ ਚ ਪਵੇ ਸ਼ਾਇਦ।
Side change.
ਬਾਕੀ ਅੰਕਲ ਨੇ ਸਾਰੀਆਂ ਛੱਡ ਦੇਣੀਆਂ ਜਦੋਂ ਡਾਕਟਰ ਨੇ ਕਹਿਣਾ ਨਾ ਕਿ ਇਹ ਕਾਇਮ ਕਰਦਾ, ਤੇ
ਹਾਂ,
Change.
Uncle ਨੇ ਉਸੇ ਵੇਲੇ ਸਿੱਧੇ ਹੋ ਜਾਣਾ।
Change.
ਚੱਲ ਤਾਂ ਰਵੀ ਦਾ ਸੁਣਾਉਂਦੇ ਹਾਂ, ਚਲੋ ਤਾਂ ਰਵੀ ਦਾ ਪਹਿਲੇ ਸੁਣਾ ਮੇਰੇ ਤੋਂ।